ਖਨੌਰੀ ਬਾਰਡਰ ਤੇ ਤੇਰਾਂ ਫਰਵਰੀ ਤੋਂ ਕਿਸਾਨਾਂ ਦਾ ਚੱਲ ਰਿਹਾ ਮੋਰਚੇ ਦੇ ਵਿੱਚ ਛੱਬੀ ਨਵੰਬਰ ਤੋਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਆ। ਅੱਜ ਮਰਨ ਵਰਤ ਦਾ ਉਨੱਤੀਵਾਂ ਦਿਨ ਸੀਗਾ। ਸਿਹਤ ਲਗਾਤਾਰ ਵਿਗੜਨ ਕਰਕੇ ਡੱਲੇਵਾਲ ਸਾਹਿਬ ਚੱਲਣ ਫਿਰਨ ਤੋਂ ਅਸਮਰਥ ਨੇ। ਅੱਜ ਉਹਨਾਂ ਨੂੰ ਲੋਕਾਂ ਦੇ, ਕਿਸਾਨਾਂ ਦੇ ਦਰਸ਼ਨਾਂ ਲਈ ਸਟੇਜ ਦੇ ਉੱਪਰ ਲਿਆਂਦਾ ਗਿਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਵਿੱਚ ਪਹੁੰਚੇ ਕਿਸਾਨਾਂ ਨੇ ਉਹਨਾਂ ਦੇ ਦਰਸ਼ਨ ਕੀਤੇ। ਉੱਥੇ ਜਗਜੀਤ ਸਿੰਘ ਡੱਲੇਵਾਲ ਵੱਲੋਂ ਵੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੈਠੇ ਪੰਡਾਲ ਦੇ ਵਿੱਚ ਬੈਠੇ ਲੋਕਾਂ ਦੇ ਦਰਸ਼ਨ ਕੀਤੇ ਗਏ। ਉਹਨਾਂ ਦੀ ਮੰਗ ਅਨੁਸਾਰ ਹੀ ਡਾਕਟਰਾਂ ਵੱਲੋਂ ਅੱਜ ਉਹਨਾਂ ਨੂੰ ਬਾਹਰ ਲਿਆਂਦਾ ਗਿਆ। ਲਗਾਤਾਰ ਸਿਹਤ ਵਿਗੜਦੀ ਜਾ ਰਹੀ ਹੈ। ਹਫ਼ਤਾ ਕੁ ਪਹਿਲਾਂ ਅਚਾਨਕ ਚੱਕਰ ਆਉਣ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਡਿੱਗ ਜਾਂਦੇ ਆ ਤੇ ਬੇਹੋਸ਼ ਹੋ ਜਾਂਦੇ ਆ। ਦਸ ਮਿੰਟ ਤੋਂ ਵੱਧ ਸਮਾਂ ਬੇਹੋਸ਼ ਰਹਿੰਦੇ ਆ। ਉਸ ਬੇਹੋਸ਼ੀ ਦੀਆਂ ਤਸਵੀਰਾਂ ਜਦੋਂ ਲੋਕਾਂ ਤੱਕ ਪਹੁੰਚਦੀਆਂ ਨੇ, ਗੱਲ ਪਹੁੰਚਦੀ ਹੈ, ਤਾਂ ਲੋਕ ਚਿੰਤਾ ਦੇ ਵਿੱਚ ਡੁੱਬ ਜਾਂਦੇ ਆ ਤੇ ਕਿਤੇ ਨਾ ਕਿਤੇ ਲੋਕਾਂ ਦੀ ਜ਼ਮੀਰ ਵੀ ਜਾਗਦੀ ਹੈ ਤੇ ਅਣਖ ਵੀ ਜਾਗਦੀ ਹੈ ਕਿ ਪੰਜਾਬ ਹੀ ਨਹੀਂ, ਦੇਸ਼ ਦੇ ਵੱਖ-ਵੱਖ ਸੂਬਿਆਂ ਤੋਂ ਲੋਕ, ਕਿਸਾਨ, ਨੌਜਵਾਨ, ਬੀਬੀਆਂ, ਬੱਚੇ ਵਹੀਰਾਂ ਘੱਤ ਕੇ ਖਨੌਰੀ ਬਾਰਡਰ ਤੇ ਪਹੁੰਚਣੇ ਸ਼ੁਰੂ ਹੋ ਜਾਂਦੇ ਨੇ। ਸਭ ਤੋਂ ਹੈਰਾਨੀਜਨਕ ਗੱਲ ਜੋ ਇੱਥੇ ਸਾਹਮਣੇ ਆਉਂਦੀ ਹੈ ਕਿ ਇੱਕ ਪਾਸੇ ਡਾਕਟਰ ਸਵੈਮਾਨ ਦੇ ਡਾਕਟਰਾਂ ਦੀ ਟੀਮ ਜਿਹੜੀ ਲਗਾਤਾਰ ਚੌਵੀ ਘੰਟੇ ਜਗਜੀਤ ਸਿੰਘ ਡੱਲੇਵਾਲ ਦਾ ਚੈੱਕਅਪ ਕਰ ਰਹੀ ਹੈ, ਉਹਨਾਂ ਮੁਤਾਬਕ ਸਿਹਤ ਚਿੰਤਾਜਨਕ ਹੈ। ਕਿਸੇ ਵੀ ਸਮੇਂ ਸਰੀਰ ਦਾ ਕੋਈ ਵੀ ਅੰਗ ਜਿਹੜਾ ਉਹਨਾਂ ਦਾ ਸਾਥ ਛੱਡ ਸਕਦਾ ਹੈ ਤੇ ਕਿਸੇ ਵੀ ਸਮੇਂ ਉਹਨਾਂ ਨੂੰ ਸਾਇਲੈਂਟ ਅਟੈਕ ਆ ਸਕਦਾ। ਪਰ ਸੁਪਰੀਮ ਕੋਰਟ ਦੇ ਵਿੱਚ ਸੱਤਾ ਧਿਰ ਵੱਲੋਂ, ਸਰਕਾਰਾਂ ਵੱਲੋਂ ਰਿਪੋਰਟਾਂ ਪੇਸ਼ ਕਰਕੇ ਕਿਹਾ ਗਿਆ ਕਿ ਉਹਨਾਂ ਦੀ ਸਥਿਤੀ ਹੈ ਜਿਹੜੀ, ਹਾਲਤ ਨਾਰਮਲ ਹੈ। ਇਹ ਚਿੰਤਾ ਦਾ ਵਿਸ਼ਾ ਹੈ ਕਿ ਆਖਰ ਸਰਕਾਰਾਂ ਇਹ ਕਰ ਕਿਉਂ ਰਹੀਆਂ ਨੇ। ਦੂਸਰੇ ਪਾਸੇ ਗੱਲ ਇਹ ਵੀ ਹੈ ਕਿ ਜਦੋਂ ਤੋਂ ਜਗਜੀਤ ਸਿੰਘ ਡੱਲੇਵਾਲ ਡਿੱਗ ਕੇ ਬੇਹੋਸ਼ ਹੋਏ, ਉਹ ਤਸਵੀਰਾਂ ਚੈਨਲਾਂ ਰਾਹੀਂ, ਸੋਸ਼ਲ ਮੀਡੀਆ ਰਾਹੀਂ ਲੋਕਾਂ ਤੱਕ ਪਹੁੰਚੀਆਂ ਤਾਂ ਲੋਕ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਣੇ ਸ਼ੁਰੂ ਹੋਏ ਨੇ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਲੋਕ ਦਿਨ ਰਾਤ ਇੱਥੇ ਜਿਹੜਾ ਆਪਣੀ ਡਿਊਟੀ ਨਿਭਾਉਂਦੇ ਹੈਗੇ। ਜਗਜੀਤ ਸਿੰਘ ਡੱਲੇਵਾਲ ਦੀ ਕਿਸਾਨ ਆਗੂਆਂ ਤੋਂ ਇੱਕੋ ਮੰਗ ਹੈ ਕਿ ਉਹਨਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਇਸ ਮੋਰਚੇ ਵਿੱਚੋਂ ਪੁਲਿਸ ਨੂੰ, ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਚੁੱਕਣ ਨਾ ਦਿੱਤਾ ਜਾਵੇ, ਕਿਉਂਕਿ ਜੇਕਰ ਅਜਿਹਾ ਹੁੰਦਾ ਤਾਂ ਹਸਪਤਾਲ ਦੇ ਵਿੱਚ ਹੋਈ ਮੌਤ ਉਹਨਾਂ ਦੀ ਸਿਆਸੀ ਮੌਤ ਹੋਵੇਗੀ। ਮੈਂ ਸਿਆਸੀ ਮੌਤ ਨਹੀਂ ਮਰਨਾ ਚਾਹੁੰਦਾ, ਮੈਂ ਆਪਣੇ ਦੇਸ਼ ਦੇ ਕਿਸਾਨਾਂ ਲਈ, ਪੰਜਾਬ ਦੇ ਕਿਸਾਨਾਂ ਲਈ ਆਪਣੀ ਸ਼ਹਾਦਤ ਦੇਣਾ ਚਾਹੁੰਦਾ, ਕਿਉਂਕਿ ਅਕਸਰ ਆਗੂਆਂ ਪ੍ਰਤੀ ਲੋਕਾਂ ਦਾ ਇੱਕੋ ਨਜ਼ਰੀਆ ਹੈ ਕਿ ਲੋਕਾਂ ਦੇ ਪੁੱਤ ਮਰਵਾ ਦਿੱਤੇ ਜਾਂਦੇ ਆ, ਕਟਵਾਏ ਜਾਂਦੇ ਆ ਸੰਘਰਸ਼ਾਂ ਦੇ ਵਿੱਚ, ਪਰ ਮੈਂ ਆਪਣੇ ਕਿਸਾਨਾਂ ਲਈ, ਜਿਨ੍ਹਾਂ ਦੀ ਮੈਂ ਪਿਛਲੇ ਚਾਲੀ ਸਾਲ ਤੋਂ ਨੁਮਾਇੰਦਗੀ ਕਰ ਰਿਹਾ, ਕੁਝ ਕਰਨਾ ਚਾਹੁੰਦਾ। ਉਹਨਾਂ ਕਿਹਾ ਕਿ ਚੰਗਾ ਹੋਵੇਗਾ ਕਿ ਜੇਕਰ ਸਰਕਾਰ ਮੇਰੇ ਜਿਉਂਦੇ ਜੀ ਕਿਸਾਨਾਂ ਦੀਆਂ ਮੰਗਾਂ ਮੰਨ ਲਵੇ, ਨਹੀਂ ਫਿਰ ਆਖਰ ਇੱਕ ਦਿਨ ਉਹ ਆ ਹੀ ਜਾਵੇਗਾ ਜਦੋਂ ਸਰਕਾਰ ਨੂੰ ਮੇਰੀ ਸ਼ਹਾਦਤ ਤੋਂ ਬਾਅਦ ਇਹਨਾਂ ਮੰਗਾਂ ਨੂੰ ਮੰਨਣਾ ਪਵੇਗਾ। ਸੋ ਆਓ ਪੰਜਾਬੀਓ, ਆਪਾਂ ਵੀ ਅਣਖ ਜਮਾਈਏ, ਜ਼ਮੀਰ ਜਗਾਈਏ, ਕਿਉਂਕਿ ਉਹ ਬੁੱਢਾ ਬਾਪੂ ਪਚੱਤਰ ਸਾਲ ਦਾ ਜੋ ਕੈਂਸਰ ਦੀ ਬਿਮਾਰੀ ਤੋਂ ਪੀੜਤ ਹੈ, ਸ਼ੂਗਰ ਦੀ ਬਿਮਾਰੀ ਤੋਂ ਪੀੜਤ ਹੈ, ਸਭ ਕੁਝ ਖਾਣਾ ਛੱਡ ਕੇ, ਇੱਥੋਂ ਤੱਕ ਕਿ ਦਵਾਈਆਂ ਤੱਕ ਵੀ ਛੱਡ ਕੇ ਸਾਡੇ ਲਈ ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਬੈਠਿਆ ਹੋਇਆ। ਆਓ ਕਾਫਲੇ ਬੰਨ੍ਹ ਕੇ ਖਨੌਰੀ ਮੋਰਚੇ ਵੱਲ ਵਧੀਏ। ਖਾਸ ਕਰਕੇ ਰਾਤ ਦੀ ਡਿਊਟੀ ਨੌਜਵਾਨਾਂ ਲਈ, ਕਿਸਾਨਾਂ ਲਈ ਦੇਣੀ ਜ਼ਰੂਰੀ ਹੈ। ਕਿਸੇ ਵੇਲੇ ਵੀ ਸਰਕਾਰਾਂ ਵੱਲੋਂ, ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਚੁੱਕ ਕੇ ਲਿਜਾਇਆ ਸਕ ਜਾ ਸਕਦਾ ਹੈ। ਹਰ ਰਾਤ ਇੱਥੇ ਡਿਊਟੀਆਂ ਲੱਗਦੀਆਂ ਨੇ, ਪਹਿਰੇ ਲੱਗਦੇ ਨੇ, ਕਿਸਾਨਾਂ ਦੇ ਨਾਕੇ ਲੱਗਦੇ ਆ। ਸੋ ਉੱਥੇ ਵੱਧ ਤੋਂ ਵੱਧ ਨੌਜਵਾਨਾਂ ਦੀ, ਕਿਸਾਨਾਂ ਦੀ, ਬਜ਼ੁਰਗਾਂ ਦੀ ਕਹੀਏ ਜ਼ਰੂਰਤ ਹੈ, ਤੋਂ ਹਰ ਇੱਕ ਦਾ ਫਰਜ਼ ਬਣਦਾ ਹੈ ਕਿ ਅੱਜ ਖਨੌਰੀ ਬਾਰਡਰ ਤੇ ਪਹੁੰਚ ਕੇ ਉਸ ਬੁੱਢੇ ਬਾਪੂ ਦਾ, ਉਸ ਜਰਨੈਲ ਦਾ ਜੋ ਸਾਡੇ ਲਈ ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਬੈਠਿਆ, ਉਹਦਾ ਉਸ ਦਾ ਸਮਰਥਨ ਕਰੀਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਦੇਸ਼ ਦੇ ਵਿਦੇਸ਼ ਦੇ ਵਸਦੇ ਲੋਕਾਂ ਨੂੰ ਡੱਲੇਵਾਲ ਸਾਹਿਬ ਦੀ ਸਿਹਤ ਬਾਰੇ ਜਾਣਕਾਰੀ ਪ੍ਰਾਪਤ ਹੋਵੇ ਤੇ ਉਹਨਾਂ ਦੇ ਦਰਸ਼ਨ ਵੀ ਹੋ ਸਕਣ।